ਇਹ ਗਰੀਬ ਪਰਿਵਾਰ ਆ, ਦੋਨੋਂ ਪਤੀ ਪਤਨੀ ਅਪਾਹਜ ਆ ਲੱਤਾਂ ਤੋਂ, ਘਰ ਵਿੱਚ ਅੱਤ ਦੀ ਗਰੀਬੀ ਆ, ਰੋਟੀ ਦੇ ਲਾਲੇ ਜਿਹੜੇ ਆ ਉਹ ਪਏ ਹੋਏ ਆ। ਤਾਂ ਬਰਸਾਤਾਂ ਦੇ ਦੌਰਾਨ ਇਹ ਮਕਾਨ ਜਿਹੜਾ ਉਹ ਡਿੱਗ ਚੁੱਕਿਆ, ਤਾਂ ਸਿਰ ਤੇ ਜਿਹੜੀ ਛੱਤ ਆ ਉਹ ਵੀ ਨਹੀਂ ਰਹੀ। ਇਧਰ ਦੀ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਇਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਇੱਕ ਕੱਚਾ ਬਰਾਂਡਾ ਹੈ ਛੋਟਾ ਜਿਹਾ, ਇਸ ਦੇ ਵਿੱਚ ਹੀ ਇਹ ਪਰਿਵਾਰ ਜਿਹੜਾ ਉਹ ਗੁਜ਼ਾਰਾ ਕਰ ਰਿਹਾ। ਕਾਨਿਆਂ ਵਾਲੀ ਜਿਹੜੀ ਛੱਤ ਆ ਉਹ ਪਾਈ ਹੋਈ ਹੈ, ਇਹ ਵੀ ਜਿਹੜੀ ਆ ਫੱਟੀਆਂ ਇਸ ਦੀਆਂ ਵੀ ਜਿਹੜੀਆਂ ਟੁੱਟ ਚੁੱਕੀਆਂ।
ਸਰਪੰਚਾਂ ਨੂੰ ਵੀ ਆਖਿਆ ਮੈਂ, ਭਾਈ ਛੱਤ ਪਾ ਦਿਓ, ਤੇ ਸਰਪੰਚ ਨੇ ਵੀ ਕੋਈ ਗੱਲਬਾਤ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ ਜੀ। ਹਾਂ ਕਰ ਦਿੰਦੇ ਸੀ, ਬਾਅਦ ਚ ਫੇਰ ਫੋਨ ਲਾਉਣਾ, ਫੋਨ ਚੱਕਦੇ ਨਹੀਂ ਕੋਈ।
ਜੀ ਅਸੀਂ ਤਾਂ ਬਹੁਤ ਇਹੋ ਜਿਹੇ ਦਿਨ ਵੇਖੇ ਸੀ, ਪਰ ਮਾਲਕ ਨੇ ਸਾਡੇ ਵਾਸਤੇ ਸੋਚਿਆ। ਹਾਂਜੀ।
ਬਹੁਤ ਮੁਸ਼ਕਲ ਹੋ ਜਾਂਦਾ ਹੋਣਾ ਜਦੋਂ ਭਰਾ ਨੂੰ ਇਹੋ ਜਿਹੇ ਹਾਲਾਤਾਂ ਵਿੱਚ ਕੰਮ ਕਰਦਾ ਦੇਖਦੇ ਹੋਵੋਗੇ।
ਸਰ, ਜਦੋਂ ਰਿੜਦਾ ਨਾ, ਦਿਲ ਰੋਂਦਾ ਹੈ ਕਿ ਆਹ ਸ਼ਾਇਦ ਉਹ ਸਹੀ ਹੁੰਦਾ ਤਾਂ ਵੀ ਅਸੀਂ ਜਿੱਦਾਂ ਲੋਕਾਂ ਦੇ ਨੇ, ਸਾਨੂੰ ਕਿਸੇ ਵੱਲ ਵੇਖਣਾ ਪੈਂਦਾ ਵੀ ਸਾਨੂੰ ਕੋਈ ਕਿਤੇ ਲਿਜਾਵੇ ਜਾਂ ਕੁਝ ਵੀ ਆ ਹੁੰਦਾ ਵੀ ਜੇ ਆਹ ਸਹੀ ਹੁੰਦਾ ਸਾਨੂੰ ਕਿਸੇ ਦੀ ਲੋੜ ਨਾ ਪੈਂਦੀ।
ਰੱਬ ਨੂੰ ਹੁਣ ਕੀ ਕਹਿ ਸਕਦੇ, ਜੋ ਕਰਤਾ ਉਹਨੇ ਸਹੀ ਕਰਤਾ, ਪਰ ਆਪ ਕੀ ਆਪਦਾ ਦਿਲ ਹਿੰਮਤ ਨਹੀਂ ਹਾਰਦਾ ਜੀ। ਜੋ ਮੰਡੀ ਚ ਆਵੇ, ਮੰਡੀ ਚ ਸਲਾਈ ਸਲੂਈ ਤੇ ਚਲੀ ਜਾਈਦਾ, ਕਾਰਨ ਕੀ ਰੋੜੀ ਰੂੜੀ ਦਾ ਹੋਵੇ ਕੋਈ ਵੀ, ਸਿਆਲ ਚ ਜਿਵੇਂ ਆਲੂ ਉਲੂ ਪਟੀਂਦੇ ਨੇ, ਅਰਬੀ ਉਰਬੀ ਤੇ ਬਣਾਉਣ ਬਣਾਉਣ ਤੇ ਚਲੇ ਜਾਈਦੇ।
ਮੰਗ ਕੀ ਕਰਦੇ ਹੋ?
ਮੰਗ ਕੀ, ਕਮਰੇ ਪਾ ਦੇਣ ਜੀ ਬਸ ਆਪਣੀ ਦਾ ਇੰਨੀ ਬਹੁਤ ਧੰਨਵਾਦ।
ਜੇ ਅੱਜ 9 ਬਰ 9 ਹੁੰਦੇ ਤਾਂ ਅਸੀਂ ਵੀ ਸੁੱਖ ਦੀ ਰੋਟੀ ਜਿਹੜੀ ਆ ਉਹ ਖਾ ਸਕਦੇ।
ਰੋਟੀ ਸੁੱਖ ਦੀ ਦੇ ਵਿੱਚ ਪੈ ਜਾਂਦੀ, ਪਰ ਮਾਲਕ ਨੇ ਸਾਡੇ ਲਈ ਸੋਚਿਆ ਨਹੀਂ ਕੁਛ। ਹਾਂਜੀ, ਜੇ ਸਾਡੇ ਲਈ ਮਾਲਕ ਸੋਚਦਾ ਤਾਂ ਅਸੀਂ ਵੀ ਆਪਦਾ ਘਰ ਬਾਰ ਬਣਾ ਲੈਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਇੱਕ ਐਸਾ ਪਰਿਵਾਰ ਦਿਖਾਉਣ ਜਾ ਰਿਹਾ, ਐਸੇ ਹਾਲਾਤ ਦਿਖਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਦੇਖ ਤੁਹਾਡੇ ਵੀ ਹੰਝੂ ਨਿਕਲ ਆਉਣਗੇ। ਇਹ ਗਰੀਬ ਪਰਿਵਾਰ ਹੈ, ਦੋਨੋਂ ਪਤੀ ਪਤਨੀ ਅਪਾਹਜ ਆ ਲੱਤਾਂ ਤੋਂ, ਘਰ ਵਿੱਚ ਅੱਤ ਦੀ ਗਰੀਬੀ ਆ, ਰੋਟੀ ਦੇ ਲਾਲੇ ਜਿਹੜੇ ਆ ਉਹ ਪਏ ਹੋਏ ਆ।
ਰੱਬ ਦੀ ਮਾਰ ਤਾਂ ਪਈ ਪਈ ਇਸ ਪਰਿਵਾਰ ਨੂੰ, ਉੱਪਰੋਂ ਘਰ ਦੀ ਛੱਤ ਵੀ ਜਿਹੜੀ ਆ ਉਹ ਬਰਸਾਤਾਂ ਕਾਰਨ ਡਿੱਗ ਚੁੱਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ। ਇਧਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇੱਥੇ ਮਕਾਨ ਜਿਹੜਾ ਉਹ ਪਿਆ ਹੋਇਆ ਸੀਗਾ। ਤਾਂ ਲਗਾਤਾਰ ਜਿਹੜੀਆਂ ਬਰਸਾਤਾਂ ਹੋ ਰਹੀਆਂ ਨੇ, ਤਾਂ ਬਰਸਾਤਾਂ ਦੇ ਦੌਰਾਨ ਇਹ ਮਕਾਨ ਜਿਹੜਾ ਉਹ ਡਿੱਗ ਚੁੱਕਿਆ। ਤਾਂ ਸਿਰ ਤੇ ਜਿਹੜੀ ਛੱਤ ਆ ਉਹ ਵੀ ਨਹੀਂ ਰਹੀ। ਇਧਰ ਦੀ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਇਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਇੱਕ ਕੱਚਾ ਬਰਾਂਡਾ ਹੈ ਛੋਟਾ ਜਿਹਾ, ਇਸ ਦੇ ਵਿੱਚ ਹੀ ਇਹ ਪਰਿਵਾਰ ਜਿਹੜਾ ਉਹ ਗੁਜ਼ਾਰਾ ਕਰ ਰਿਹਾ। ਤਾਂ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਇਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਦੇਖ ਸਕਦੇ ਹੋ ਕਾਨਿਆਂ ਵਾਲੀ ਜਿਹੜੀ ਛੱਤ ਆ ਉਹ ਪਾਈ ਹੋਈ ਆ। ਇਹ ਵੀ ਜਿਹੜੀ ਆ ਫੱਟੀਆਂ ਇਸ ਦੀਆਂ ਵੀ ਜਿਹੜੀਆਂ ਉਹ ਟੁੱਟ ਚੁੱਕੀਆਂ। ਥੱਲੋਂ ਵਾਂਸ ਲਗਾ ਕੇ ਜਿਹੜੀ ਸਪੋਰਟ ਆ ਉਹ ਦਿੱਤੀ ਹੋਈ ਆ ਛੱਤ ਨੂੰ ਕਿ ਛੱਤ ਜਿਹੜੀ ਆ ਉਹ ਡਿੱਗ ਨਾ ਪਵੇ ਕਿਤੇ। ਸਾਹਮਣੇ ਦੇਖ ਸਕਦੇ ਹੋ ਕਿ ਇਸ ਛੱਤ ਵਿੱਚ ਵੀ ਜਿਹੜੇ ਮੋਹਰੇ ਆ ਉਹ ਨਿਕਲੇ ਹੋਏ ਆ, ਤੇ ਕਿਸੇ ਟਾਈਮ ਵੀ ਇਹ ਵੀ ਛੱਤ ਜਿਹੜੀ ਆ ਉਹ ਡਿੱਗ ਸਕਦੀ ਆ। ਤਾਂ ਅੱਤ ਦੀ ਗਰੀਬੀ ਵਿੱਚ ਇਹ ਪਰਿਵਾਰ ਜਿਹੜਾ ਉਹ ਰਹਿ ਰਿਹਾ। ਤਾਂ ਇੱਧਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਰਾਂਡੇ ਦੇ ਕੀ ਹਾਲਾਤ ਆ। ਇਸ ਬਰਾਂਡੇ ਦੇ ਵਿੱਚ ਇਹ ਪਰਿਵਾਰ ਜਿਹੜਾ ਉਹ ਗੁਜ਼ਾਰਾ ਕਰ ਰਿਹਾ। ਤਾਂ ਅਪਾਹਜ ਹੋਣ ਕਰਕੇ ਕੰਮਕਾਰ ਜਿਹੜਾ ਉਹ ਪੂਰਾ ਨਹੀਂ ਕੀਤਾ ਜਾਂਦਾ, ਤੇ ਰੋਟੀ ਦੇ ਵੀ ਜਿਹੜੇ ਲਾਲੇ ਆ ਉਹ ਘਰ ਵਿੱਚ ਪਏ ਹੋਏ ਆ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਿ ਇਹ ਆਟੇ ਵਾਲੀ ਮੱਟੀ ਆ ਜੋ ਖਾਲੀ ਹੈ। ਤੇ ਇੱਧਰ ਦੇਖ ਸਕਦੇ ਹੋ ਕਿ ਇਹ ਡੱਬਾ ਜਿਸ ਵਿੱਚ ਚਾਹ ਹੋਣੀ ਚਾਹੀਦੀ ਸੀਗੀ ਖਾਲੀ ਪਿਆ ਆ। ਥੋੜੀ ਜੀ ਖੰਡ ਆ ਤੇ ਥੋੜੀ ਜੀ ਹਲਦੀ ਜਿਹੜੀ ਆ ਉਹ ਪਈ ਹੋਈ ਆ। ਤਾਂ ਚੁੱਲ੍ਹਾ ਜਿਹੜਾ ਤੁਸੀਂ ਦੇਖ ਸਕਦੇ ਹੋ, ਚੁੱਲ੍ਹਾ ਜਿਹੜਾ ਉਹ ਠੰਡਾ ਪਿਆ ਹੋਇਆ। ਤਾਂ ਇੱਧਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਇਹ ਦੋਨੋਂ ਉਹ ਪਤੀ ਪਤਨੀ ਆ ਜਿਹੜੇ ਲੱਤਾਂ ਤੋਂ ਹੀਣੇ ਆ, ਅਪਾਹਜ ਆ, ਕੰਮਕਾਰ ਜਿਹੜਾ ਨਹੀਂ ਕਰ ਸਕਦੇ। ਤਾਂ ਹੁਣ ਘਰ ਦੀ ਛੱਤ ਵੀ ਜਿਹੜੀ ਆ ਉਹ ਡਿੱਗ ਚੁੱਕੀ ਆ। ਤਾਂ ਬਾਈ ਨਾਲ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਬਚਪਨ ਤੋਂ ਹੀ ਉਸਨੂੰ ਜਿਹੜਾ ਪੋਲੀਓ ਸੀਗਾ, ਤਾਂ ਪੜ੍ਹਾਈ ਲਿਖਾਈ ਵੀ ਜਿਹੜੀ ਉਹ ਨਹੀਂ ਕਰ ਸਕਿਆ ਤੇ ਹੁਣ ਮਿਹਨਤ ਮਜ਼ਦੂਰੀ ਕਰ ਰਿਹਾ। ਪਰ ਇੱਕ ਸ਼ਾਬਾਸ਼ ਵੀ ਬਣਦੀ ਹੈ ਇਸ ਨੌਜਵਾਨ ਨੂੰ, ਜਿਸਨੇ ਅਪਾਹਜ ਹੋਣ ਦੇ ਕਾਰਨ ਹਿੰਮਤ ਜਿਹੜੀ ਆ ਉਹ ਨਹੀਂ ਹਾਰੀ। ਕੋਈ ਵੀ ਕੰਮ ਮਿਲਦਾ, ਦਿਹਾੜੀ ਤੇ ਜਾਂਦਾ, 200, 250, 300 ਜਿੰਨਾ ਵੀ ਮਿਲਦਾ, ਉਸ ਨਾਲ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾ ਰਿਹਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰ ਨਾਲ ਕਿ ਵੀਰ, ਨਾਮ ਕੀ ਹੈ ਤੁਹਾਡਾ ਜੀ?
ਕਾਲਾ ਜੀ।
ਘਰ ਦੀ ਛੱਤ ਜਿਹੜੀ ਡਿੱਗੀ ਆ, ਉਹ ਕਿੰਨਾ ਸਮਾਂ ਹੋ ਗਿਆ ਡਿੱਗੀ ਨੂੰ?
ਸਮਾਂ ਕਰਨ ਕੀ 2 ਸਾਲ ਹੋ ਗਏ। ਤੇ ਬਾਰਿਸ਼ ਬੁਰਸ਼ ਪੈਂਦੀ, ਬਾਰਿਸ਼ਾਂ 'ਚ ਡਿੱਗ ਪਈ। ਤੇ ਕਾਰਨ ਕੀ ਬਹੁਤ ਸਰਪੰਚ ਨੂੰ ਵੀ ਆਖਿਆ ਤੇ ਹੋਰ ਸੱਜਣਾ ਮਿੱਤਰਾਂ ਨੂੰ ਕੋਈ ਜਿਵੇਂ ਗਾਂਹ ਦੀ ਗਾਂਹ ਹੋ ਜਾਂਦੇ ਨੇ ਤੇ ਸਰਪੰਚਾਂ ਨੂੰ ਵੀ ਆਖਿਆ ਮੈਂ ਭਾਈ ਛੱਤ ਪਾ ਦਿਓ, ਤੇ ਸਰਪੰਚ ਨੇ ਵੀ ਕੋਈ ਗੱਲਬਾਤ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ ਜੀ। ਹਾਂ ਕਰ ਦਿੰਦੇ ਸੀ, ਬਾਅਦ 'ਚ ਫੇਰ ਫੋਨ ਲਾਉਣਾ, ਫੋਨ ਚੱਕਦੇ ਨਹੀਂ ਕੋਈ। ਕੋਈ ਵੀ ਨਹੀਂ ਚੱਕਦਾ ਇਹ ਫੋਨ। ਕਿਸੇ ਨੇ ਸਾਨੂੰ ਸਹਿਯੋਗ ਦਿੱਤਾ ਜੀ।
ਹੁਣ ਫਿਰ ਇਸ ਬਰਾਂਡੇ ਥੱਲੇ ਹੀ ਗੁਜ਼ਾਰਾ ਕਰ ਰਹੇ ਹੋ ਉਦੋਂ ਦੇ?
ਹਾਂਜੀ, ਬਰਾਂਡੇ ਥੱਲੇ, ਬਰਾਂਡੇ ਥੱਲੇ।
ਕਿਸੇ ਨੇ ਕੋਈ ਮਦਦ ਨਹੀਂ ਕੀਤੀ? ਕੋਈ ਪਿੰਡ ਦੇ ਸਰਪੰਚ ਨੂੰ ਨਹੀਂ ਕਿਹਾ ਕਿ ਸਾਨੂੰ ਜਿਹੜਾ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ, ਕਿ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਗਰੀਬਾਂ ਨੂੰ 5-5 ਮਰਲੇ ਦੇ ਪਲਾਟ ਦੇ ਰਹੇ ਹਾਂ, ਜਿਨ੍ਹਾਂ ਦੇ ਕੱਚੇ ਮਕਾਨ ਆ, ਉਹਨਾਂ ਨੂੰ ਪੱਕੇ ਮਕਾਨ ਪਾ ਕੇ ਦੇ ਰਹੇ ਹਾਂ, ਜਿਨ੍ਹਾਂ ਦੇ ਬਾਲੇ ਪਏ ਹੋਏ ਆ ਉਹਨਾਂ ਨੂੰ ਲੈਂਟਰ ਪਾ ਕੇ ਦੇ ਰਹੇ ਹਾਂ, ਤੇ ਕਦੇ ਕੋਈ ਸਰਕਾਰੀ ਸਹੂਲਤ ਨਹੀਂ ਮਿਲੀ ਤੁਹਾਨੂੰ?
ਸਹੂਲਤ ਪਿੰਡ ਦੇ ਵਿੱਚ ਜੀ ਬਹੁਤ ਪਾਈ ਜਾਂਦਾ, ਪੰਜ ਕੇ ਸੱਤ ਕਮਰੇ ਆਏ ਨੇ, ਕਿਉਂਕਿ ਸਾਡਾ ਨਹੀਂ ਉਹਨੇ ਪਾਇਆ ਤੇ ਨਾ ਉਹਨੇ ਆਖਿਆ। ਤੇ ਅਸੀਂ ਕਿਹਾ ਚਲੋ ਜਿਵੇਂ ਪੰਚਾਇਤ ਦੀ ਬੋਲੀ ਹੁੰਦੀ, ਕਾਰਨ ਕੀ ਇਸ ਤਰ੍ਹਾਂ ਕਿਉਂਕਿ ਪਾ ਕਰ ਕੁਰ ਕੇ ਤੇ ਸਾਰੇ ਮੈਂਬਰਾਂ ਨਾਲ ਸਹਿਯੋਗ ਕਰਕੇ ਤੇ ਪਾ ਦਿਓ, ਛੱਤ ਹੀ ਇਕੱਲੀ ਪਾ ਦਿਓ। ਉਹਨੇ ਬਾਅਦ ਚ ਕੋਈ ਗੱਲ ਨਹੀਂ ਸੁਣੀ, ਅੱਜ ਪਾ ਦੇਣੇ, ਕੱਲ੍ਹ ਪਾ ਦੇਣੇ, ਨਹੀਂ।
ਪਰਿਵਾਰ ਵਿੱਚ ਕੌਣ ਕੌਣ ਆ?
ਪਰਿਵਾਰ ਵਿੱਚ ਇੱਕ ਬਾਪੂ ਆ, ਭੈਣ ਆ ਮੇਰੀ ਤੇ ਵਾਈਫ ਤੇ ਮੈਂ ਆਪ ਖੁਦ।
ਭੈਣ ਦਾ ਵਿਆਹ ਹੋਇਆ?
ਨਹੀਂ ਜੀ, ਨਹੀਂ। ਕੁਆਰੀ।
ਕਦੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਹਾਲਾਤ ਬਹੁਤ ਮਾੜੇ ਆ, ਤਾਂ ਕਦੇ ਰੱਬ ਨੂੰ ਨਹੀਂ ਕੋਸਿਆ ਕਿ ਕਿਹੋ ਜਿਹੇ ਹਾਲਾਤਾਂ ਵਿੱਚ ਜ਼ਿੰਦਗੀ ਜਿਹੜੀ ਆ ਉਹ ਰੱਬਾ ਤੂੰ ਸਾਡੀ ਬਤੀਤ ਕਰ ਰਿਹਾ?
ਉਹ ਮਨ 'ਚ ਤਾਂ ਬਹੁਤ ਕੁਛ ਆਉਂਦਾ ਜੀ, ਰੱਬ ਨੂੰ ਹੁਣ ਕੀ ਕਹਿ ਸਕਦੇ, ਜੋ ਕਰਤਾ ਉਹਨੇ ਸਹੀ ਕਰਤਾ, ਪਰ ਆਪ ਕੀ ਆਪਦਾ ਦਿਲ ਹਿੰਮਤ ਨਹੀਂ ਹਾਰਦਾ ਜੀ। ਜੋ ਮੰਡੀ 'ਚ ਆਵੇ, ਮੰਡੀ 'ਚ ਸਿਲਾਈ ਸਲੂਈ ਤੇ ਚਲੀ ਜਾਈਦਾ, ਕਾਰਨ ਕੀ ਰੋੜੀ ਰੂੜੀ ਦਾ ਹੋਵੇ ਕੋਈ ਵੀ, ਸਿਆਲ 'ਚ ਜਿਵੇਂ ਆਲੂ ਉਲੂ ਪਟੀਂਦੇ ਨੇ, ਅਰਬੀ ਉਰਬੀ ਤੇ ਬਣਾਉਣ ਬਣਾਉਣ ਤੇ ਚਲੇ ਜਾਈਦਾ ਬਸ, ਜਾਣੀ ਕਿ ਰੋਟੀ ਰੂਟੀ ਦਾ ਸਰਕਲ ਵਧੀਆ ਚੱਲੀ ਜਾਂਦਾ।
ਗੁਜ਼ਾਰਾ ਹੋ ਜਾਂਦਾ?
ਹੋ ਜਾਂਦਾ, ਟਾਈਮ ਪਾਸ ਹੋਈ ਜਾਂਦਾ ਜੀ। ਤੇ ਅੱਗੋਂ ਸਤਿਗੁਰ ਦੇ ਹੱਥ ਵੱਸ।
ਮੰਗ ਕੀ ਕਰਦੇ ਹੋ?
ਮੰਗ ਕੀ, ਕਮਰੇ ਪਾ ਦੇਣ ਜੀ ਬਸ ਆਪਣੀ ਦਾ ਇੰਨੀ ਬਹੁਤ ਧੰਨਵਾਦ। NRI ਵੀਰ ਵੀ ਜਿਹੜੇ ਜਿਹੜੇ ਬਾਹਰ ਬੈਠੇ ਨੇ, ਤੇ ਜਿਵੇਂ ਅੱਜ ਨਾ ਸਭਾ ਬਣੀਆਂ ਨੇ, ਸਾਰਾ ਕੁਝ ਬਣੀਆਂ ਨੇ, ਇਹਨਾਂ ਤੋਂ ਹੱਥ ਜੋੜ ਕੇ ਬੇਨਤੀ ਆਈ, NRI ਮੇਰੇ ਵੀਰ ਮੁਲਾਜ਼ਮ ਸੀ, ਉਹ ਕਮਰੇ ਕੁਮਰੇ ਪਾਉਂਦਾ ਸੀ ਉਹਨਾਂ ਦੇ ਵਾਂਗੂ। ਤੇ ਯਾਨੀ ਕਿ ਮੇਰੀ ਤਾਂ ਇੰਨੀ ਬੇਨਤੀ ਆਈ NRI ਵੀਰਾਂ ਨੂੰ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਚਲੋ ਆਹ ਵੀਡੀਓ ਇਹਨਾਂ ਵੇਖ ਕੇ ਸਾਰਾ ਕੁਛ, ਤੇ ਦੋ ਕਮਰੇ ਪੈ ਜਾਣ, ਇੱਕ ਪੈ ਜਾਣ, ਦੋ ਪੈ ਜਾਣ, ਇੰਨਾ ਹੀ ਬਹੁਤ।
ਸਰਕਾਰਾਂ ਤੋਂ ਕੋਈ ਉਮੀਦ ਨਹੀਂ?
ਸਰਕਾਰਾਂ ਹੁਣ ਤਾਂ ਸਰਕਾਰਾਂ ਤਾਂ ਜੇ ਸਰਕਾਰਾਂ ਵੀ ਸੁਣ ਲੈ ਤੇ ਬਹੁਤ ਧੰਨਵਾਦ, ਪਰ ਸਰਕਾਰਾਂ ਨੇ ਸੁਣਨੀ ਨਹੀਂ। ਬਸ ਮੈਂ ਤਾਂ NRI ਜਿਹੜੇ ਵੀਰ ਨੇ, ਆਪਣੀ ਤਾਂ ਇਹੋ ਹੀ ਉਹਨਾਂ ਅੱਗੇ ਬੇਨਤੀ ਆ, ਹੱਥ ਜੋੜ ਕੇ ਆ ਸੋਸ਼ਲ ਮੀਡੀਆ ਦੇ ਵਿੱਚ ਧੰਨਵਾਦ ਕਰਨੇ ਆ ਜੀ। ਤੇ ਬਸ ਜੀ।
ਤਾਂ ਸਾਡੇ ਨਾਲ ਇਸ ਨੌਜਵਾਨ ਦੀ ਪਤਨੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਮਨਦੀਪ ਕੌਰ ਜੀ।
ਤੁਸੀਂ ਵੀ ਬਚਪਨ ਤੋਂ ਹੀ ਅਪਾਹਜ?
ਬਚਪਨ ਤੋਂ ਹੀ।
ਤਾਂ ਫਿਰ ਤਾਂ ਬਹੁਤ ਔਖਾ ਹੋ ਜਾਂਦਾ ਹੋਣਾ, ਕਿਉਂਕਿ ਘਰ ਦੇ ਕੰਮਕਾਰ ਹੀ ਬਹੁਤ ਹੁੰਦੇ ਆ।
ਕਰੀਦੇ ਮਾੜਾ ਮੋਟਾ ਕਰ ਲਈਦਾ, ਗੁਜ਼ਾਰਾ ਕਰ ਹੀ ਲਈਦਾ। ਹਾਂਜੀ।
ਤਾਂ ਘਰੇ ਹੀ ਰਹਿੰਦੇ ਹੋ ਤੁਸੀਂ ਜਾਂ ਤੁਸੀਂ ਵੀ ਕੋਈ ਮਿਹਨਤ ਮਜ਼ਦੂਰੀ?
ਘਰੇ ਹੀ ਰਹੀਦਾ। ਘਰੇ ਹੀ ਰਹੀਦਾ।
ਕਿੰਨਾ ਸਮਾਂ ਹੋ ਗਿਆ ਤੁਹਾਡੇ ਵਿਆਹ ਨੂੰ?
ਹੋ ਗਿਆ 3 ਕੁ ਮਹੀਨੇ ਹੋ ਗਏ।
3 ਮਹੀਨੇ ਹੋ ਗਏ।
ਹਾਂਜੀ, 3 ਮਹੀਨੇ ਹੋ ਗਏ।
ਅੱਛਾ, ਭੈਣ ਜੀ, ਕਦੇ ਮਨ 'ਚ ਨਹੀਂ ਆਇਆ ਕਿ ਕਿੱਦਾਂ ਦੇ ਹਾਲਾਤਾਂ ਵਿੱਚ ਰਹਿ ਰਹੇ ਆ? ਕਦੇ ਰੱਬ ਨੂੰ ਕੋਸਿਆ ਨਹੀਂਗਾ?
ਹਾਲਾਤਾਂ ਦੇ ਵਿੱਚ ਮਾਲਕ ਨੂੰ ਪਤਾ ਜੀ। ਅਸੀਂ ਤਾਂ ਬਹੁਤ ਇਹੋ ਜਿਹੇ ਦਿਨ ਵੇਖੇ ਸੀ, ਪਰ ਮਾਲਕ ਨੇ ਸਾਡੇ ਵਾਸਤੇ ਸੋਚਿਆ। ਹਾਂਜੀ। ਅਸੀਂ ਆਹਨੇ ਸੀ ਜਿਵੇਂ ਦੂਜੇ ਵੀਰ ਭਰਾ ਤੁਰੇ ਫਿਰਦੇ, ਸਾਨੂੰ ਵੀ ਮਾਲਕ ਇਹੋ ਜਿਹਾ ਕਰ ਦਿੰਦਾ। ਹਾਂਜੀ।
ਵੀ ਅੱਜ 9 ਬਰ 9 ਹੁੰਦੇ ਤਾਂ ਅਸੀਂ ਵੀ ਸੁੱਖ ਦੀ ਰੋਟੀ ਜਿਹੜੀ ਆ ਉਹ ਖਾ ਸਕਦੇ।
ਰੋਟੀ ਸੁੱਖ ਦੀ ਦੇ ਵਿੱਚ ਪੈ ਜਾਂਦੇ, ਪਰ ਮਾਲਕ ਨੇ ਸਾਡੇ ਲਈ ਸੋਚਿਆ ਨਹੀਂ ਕੁਛ। ਹਾਂਜੀ। ਜੇ ਸਾਡੇ ਲਈ ਮਾਲਕ ਸੋਚਦਾ ਤਾਂ ਅਸੀਂ ਵੀ ਆਪਦਾ ਘਰ ਬਾਰ ਬਣਾ ਲੈਂਦੇ। ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਅਸੀਂ ਕਰਦੇ, ਸਾਡੇ ਕਮਰੇ ਪੈ ਜਾਣ ਸਰਕਾਰ ਵੱਲੋਂ। ਹਾਂਜੀ, ਵੀਰ ਭਰਾ ਨੂੰ ਕਮਰੇ ਸਾਡੇ ਪੈ ਜਾਣ। ਸਾਡਾ ਰੋਣ ਗੁਜ਼ਾਰਾ 300 ਰੁਪਈਆ ਦਿਹਾੜੀ ਜਾਂਦੀ ਹੈ, ਓਨੇ ਨੇ ਟਾਈਮ ਪਾਸ ਤੁਹਾਨੂੰ ਪਤਾ ਹੀ ਹੈ ਜਿੰਨਾ ਕੁ ਹੁੰਦਾ। ਹਾਂਜੀ।
ਤਾਂ ਬਿਲਕੁਲ ਇਸ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ। ਛੱਤ ਵੀ ਜਿਹੜੀ ਆ ਉਹ ਨਹੀਂ ਬਚੀ, ਕਿਉਂਕਿ ਬਰਸਾਤਾਂ ਕਾਰਨ ਜਿਹੜਾ ਮਕਾਨ ਆ ਉਹ ਡਿੱਗ ਚੁੱਕਿਆ। ਤੇ ਇੱਧਰ ਉਸ ਵੀਰ ਦੀ ਭੈਣ ਜਿਹੜੀ ਆ ਉਹ ਬੈਠੀ ਹੋਈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ, ਨਾਮ ਕੀ ਆ ਤੁਹਾਡਾ?
ਨੀਤਾ ਸਰ।
ਪੜ੍ਹੇ ਹੋ?
ਹਾਂਜੀ।
ਤਾਂ ਜਿੱਦਾਂ ਤੁਹਾਡੇ ਵੀਰ ਨੂੰ ਦੱਸ ਰਹੇ ਸੀ ਕਿ ਬਚਪਨ ਤੋਂ ਹੀ ਉਹਨਾਂ ਨੂੰ ਪੋਲੀਓ ਆ, ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਹਾਂ, ਬਚਪਨ ਤੋਂ ਅਸੀਂ ਪਹਿਲਾਂ ਪਾਪਾ ਕਰਦੇ ਸੀ, ਫਿਰ ਹੌਲੀ ਹੌਲੀ ਜਿਵੇਂ ਮਤਲਬ ਕਿ ਸਾਰੇ ਵੱਡੇ ਹੁੰਦੇ ਗਏ ਤੇ ਇੱਕ ਬੇਟੀ ਦੀ ਡੈਥ ਹੋ ਗਈ ਸੀ। ਅਸੀਂ ਤਿੰਨ ਸਿਸਟਰਸ ਹਾਂ। ਇੱਕ ਦੀ ਡੈਥ ਹੋ ਗਈ ਸੀ, ਉਹਨਾਂ ਦੀ ਮੈਰਿਡ ਹੋਏ ਸੀਗੇ ਤੇ ਡੈਥ ਹੋ ਗਈ। ਫਿਰ ਪਾਪਾ ਨੂੰ ਵੀ ਉਹਨਾਂ ਦੀ ਟੈਨਸ਼ਨ ਨਾਲ ਹੀ ਅਟੈਕ ਹੋ ਗਿਆ, ਉਹਨਾਂ ਦਾ ਮੂੰਹ ਵਿੰਗਾ ਹੋ ਗਿਆ। ਫਿਰ ਹੌਲੀ ਹੌਲੀ ਇਹਨਾਂ ਦਾ, ਫਿਰ ਅਸੀਂ ਵੀ ਇਹ ਸਾਡੀ ਨਾਨੀ ਕੋਲ ਰਹਿੰਦੇ ਸੀ, ਫਿਰ ਅਸੀਂ ਉਹਨਾਂ ਕੋਲ ਇਹ ਇੱਥੇ ਆਏ ਘਰੇ। ਫਿਰ ਇਹਨਾਂ ਹੌਲੀ ਹੌਲੀ ਮਤਲਬ ਕਿ ਆਪਦਾ ਇਹਨਾਂ ਥੋੜ੍ਹਾ ਬਾਹਲਾ, ਜ਼ਿਆਦਾ ਨਹੀਂ, ਬਟ ਇਹਨਾਂ ਫਿਰ ਕੰਮ ਕਰਨਾ ਸ਼ੁਰੂ ਕੀਤਾ ਵੀ ਜੋ ਆਪਦੀ ਇੱਥੋਂ ਸਾਂਭ ਸਕਣ ਵੀ ਸਾਨੂੰ, ਵੀ ਪਾਪਾ ਵੀ ਨਹੀਂ ਕੰਮ ਕਰ ਸਕਦੇ ਸੀ ਵੀ। ਫਿਰ ਹੌਲੀ ਟਾਈਮ ਬਾਅਦ ਥੋੜ੍ਹਾ ਮੈਂ ਮੰਮਾ ਦੀ ਵੀ ਡੈਥ ਹੋ ਗਈ। ਫਿਰ ਇਹਨੇ ਹੀ ਜੋ ਵੀ ਕੀਤਾ, ਇਹਨੇ ਹੀ ਖੁਦ ਹੀ ਚੱਕਿਆ ਹੈ ਵੀ ਇਹ ਫਿਰ ਫੈਕਟਰੀ ਜਾਂਦਾ ਹੈ, 250-300 ਮਸਾਂ ਹੀ ਆਉਂਦਾ ਹੈ ਤੇ ਉਹਦੇ ਨਾਲ ਅਸੀਂ ਗੁਜ਼ਾਰਾ ਕਰਦੇ ਹਾਂ। ਫਿਰ ਪਾਪਾ ਦੀ ਮੈਡੀਸਿਨ ਵੀ ਚੱਲਦੀ ਹੈ ਤੇ ਫਿਰ ਕੁਝ ਹੋਰ ਵਾਧੂ ਦੀਆਂ ਹੁੰਦੀਆਂ ਵੀ ਜ਼ਿੰਮੇਵਾਰੀਆਂ ਹੁੰਦੀਆਂ ਵੀ ਜੋ ਘਰ ਦਾ ਕੰਮ ਹੁੰਦਾ ਹੈ, ਕੁਝ ਹੋਰ ਵੀ ਲਿਆਉਣਾ ਹੁੰਦਾ ਹੈ, ਸੌ ਥਾਈਂ ਵਰਤਣਾ ਹੁੰਦਾ ਹੈ। ਉਸ 250-300 ਵਿੱਚ ਹੀ ਸਿਸਟਮ ਲਗਾਉਣਾ ਪੈਂਦਾ ਹੈ ਵੀ ਕਿੰਨਾ ਕੁ, ਜ਼ਿਆਦਾ ਨਹੀਂ, ਥੋੜ੍ਹਾ ਲਿਆਉਣਾ ਹੁੰਦਾ ਹੈ। ਵੀ ਹੁੰਦਾ ਹੀ ਆ ਵੀ ਸਾਡੇ ਕੋਲ ਵੀ ਸਹੀ ਹੁੰਦਾ ਤਾਂ ਸ਼ਾਇਦ ਅਸੀਂ ਵੀ ਕੁਝ ਹੋਰ ਹੁੰਦੇ।
ਕਿੰਨਾ ਪੜ੍ਹੇ ਹੋ ਤੁਸੀਂ ਦੱਸਿਆ?
ਹਾਂਜੀ, 10 ਕਲਾਸ ਤੱਕ। ਹਾਂਜੀ।
ਅੱਗੇ ਨਹੀਂ ਪੜ੍ਹਨ ਦਾ ਸੋਚਿਆ ਸੀਗਾ ਕਿ ਸ਼ਾਇਦ ਸਾਡਾ ਵੀਰ 9 ਬਰ 9 ਹੁੰਦਾ, ਠੀਕ ਹੁੰਦਾ ਤਾਂ ਮੈਂ ਵੀ ਅੱਗੇ ਪੜ੍ਹਦੀ ਜਾਂ ਕਾਲਜਾਂ ਵਿੱਚ ਪੜ੍ਹਦੀ? ਸੁਪਨੇ ਹੁੰਦੇ ਬਹੁਤ ਕੁੜੀਆਂ ਦੇ।
ਹਰੇਕ ਦੇ ਡ੍ਰੀਮ ਹੁੰਦੇ ਆ, ਮੇਰੇ ਵੀ ਆ ਵੀ ਮੈਂ ਵੀ ਆਪਦੀ ਜ਼ਿਆਦਾ ਨਹੀਂ ਪੈਰਾਂ ਤੇ ਤਾਂ ਖੜੀ ਹੋ ਸਕਾਂ, ਪਰ ਜੋ ਨਹੀਂ ਇਹਨਾਂ ਤੋਂ ਸਿਰਫ ਸਾਡਾ ਤਾਂ ਮਤਲਬ ਕਿ ਇੱਦਾਂ ਹੀ ਘਰ ਦਾ ਮਸਾਂ ਚੱਲਦਾ, ਤਾਂ ਮੇਰੀ ਲਾਈਫ ਕਿੱਦਾਂ ਇਹ ਸਵਾਰ ਸਕਣਗੇ ਵਿਚਾਰੇ। ਵੀ ਮੇਰੇ ਡ੍ਰੀਮਸ ਪੂਰੇ ਕਰਨ ਦੀ ਮੈਂ ਆਪਦੇ ਦਿਲ ਵਿੱਚ ਹੀ ਰੱਖਣਾ ਚਾਹੁੰਦੀ ਹਾਂ ਕਿ ਠੀਕ ਆ ਵੀ ਸਾਡੇ ਘਰ ਦਾ ਗੁਜ਼ਾਰਾ ਚੱਲੀ ਜੇ, ਠੀਕ ਆ। ਵੀ ਡ੍ਰੀਮਸ ਤਾਂ ਚਲੋ ਸਾਰੀ ਦੁਨੀਆ ਦੇ ਜਿੱਥੇ ਇੰਨਿਆਂ ਦੇ ਮਰੇ ਆ, ਫਿਰ ਮੇਰੇ ਵੀ ਸਹੀ। ਵੀ ਕੋਈ ਭੈਣਾਂ ਦੇ ਵੀ ਹੋਣਗੇ ਹੀ ਜਿਹੜੀਆਂ ਵਿਆਹ ਦਿੱਤੀਆਂ, ਉਹਨਾਂ ਦੇ ਨਹੀਂ ਪੂਰੇ ਤਾਂ ਫਿਰ ਮੇਰੇ ਵੀ ਕੋਈ ਚਲੋ ਜ਼ਿਆਦਾ ਜ਼ਰੂਰੀ ਨਹੀਂ ਹੈ ਵੀ ਘਰ ਦਾ ਹੀ ਸਿਸਟਮ ਚੱਲ ਜਾਵੇ, ਬਹੁਤ ਆ।
ਤੇ ਕਿੰਨਾ ਕੁ ਬਹੁਤ ਮੁਸ਼ਕਲ ਹੋ ਜਾਂਦਾ ਹੋਣਾ ਜਦੋਂ ਭਰਾ ਨੂੰ ਇਹੋ ਜਿਹੇ ਹਾਲਾਤਾਂ ਵਿੱਚ ਕੰਮ ਕਰਦਾ ਦੇਖਦੇ ਹੋਵੋਗੇ?
ਸਰ, ਜਦੋਂ ਰਿੜਦਾ ਨਾ, ਦਿਲ ਰੋਂਦਾ ਹੈ ਕਿ ਆਹ ਸ਼ਾਇਦ ਉਹ ਸਹੀ ਹੁੰਦਾ ਤਾਂ ਵੀ ਅਸੀਂ ਜਿੱਦਾਂ ਲੋਕਾਂ ਦੇ ਨੇ, ਸਾਨੂੰ ਕਿਸੇ ਵੱਲ ਵੇਖਣਾ ਪੈਂਦਾ ਵੀ ਸਾਨੂੰ ਕੋਈ ਕਿਤੇ ਲਿਜਾਵੇ ਜਾਂ ਕੁਛ ਵੀ ਆ। ਹੁੰਦਾ ਵੀ ਜੇ ਸਹੀ ਹੁੰਦਾ ਸਾਨੂੰ ਕਿਸੇ ਦੀ ਲੋੜ ਨਾ ਪੈਂਦੀ, ਵੀ ਉਹ ਸਾਨੂੰ ਜਿੱਥੇ ਵੀ ਆ, ਅਸੀਂ ਕੋਈ ਰਿਸ਼ਤੇਦਾਰ ਤੇ ਜਾਣਾ ਜਾਂ ਮੈਡੀਸਿਨ ਲੈਣ ਜਾਣਾ, ਉਹ ਸਾਨੂੰ ਲਿਜਾਂਦਾ। ਪਰ ਉਹ ਆਪ ਵੀ ਤਾਂ ਕਿਸੇ ਦੀ ਮਦਦ ਪੁੱਛਦਾ ਕਿ ਮੈਨੂੰ ਇੱਥੇ ਲੈ ਜਾਓ ਨਾ, ਵੀ ਕਿਸੇ ਦੇ ਮਿੰਨਤ ਕਰਨੀ ਪੈਂਦੀ ਹੈ ਵੀ ਸਾਨੂੰ ਇੱਥੇ ਅਸੀਂ ਜਾਣਾ ਹੈ, ਤੁਸੀਂ ਸਾਨੂੰ ਲੈ ਕੇ ਜਾਓ। ਜੇ ਅੱਜ ਸਹੀ ਹੁੰਦਾ ਫਿਰ ਸਾਨੂੰ ਕਿਸੇ ਦੀ ਮਿੰਨਤ ਕਰਨ ਦੀ ਲੋੜ ਹੀ ਨਹੀਂ ਸੀਗੀ। ਇਹ ਸਹੀ ਹੁੰਦਾ ਸੀ, ਇਹਨੂੰ ਕਹਿੰਦੇ ਵੀ ਸਾਨੂੰ ਇੱਥੇ ਜਾਣਾ, ਆਪਾਂ ਇੱਥੇ ਚੱਲਦੇ ਹਾਂ। ਇਹ ਸਹੀ ਨਹੀਂ ਹੈ, ਇਸ ਕਾਰਨ ਸਾਨੂੰ ਹਰ ਇੱਕ ਕਿਸੇ ਦੀ ਮਿੰਨਤ ਕਰਨੀ ਪੈਂਦੀ ਹੈ ਵੀ ਅਸੀਂ ਇੱਥੇ ਜਾਣਾ ਹੈ, ਤੂੰ ਸਾਡੇ ਨਾਲ ਚੱਲੇਗਾ? ਪਹਿਲਾਂ ਉਹ ਅਗਲੇ ਵੀ ਤਾਂ ਤੁਹਾਨੂੰ ਪਤਾ ਹੀ ਹੈ, 100 ਮਿੰਨਤਾਂ ਕਢਵਾਉਂਦੇ ਆ ਪਹਿਲਾਂ, ਵੀ ਫਿਰ ਉਹ ਗੱਲ ਸੁਣਦੇ ਆ। ਜਦ ਇਹ ਸਹੀ ਹੁੰਦਾ ਸਾਨੂੰ ਕਿਸੇ ਦੀ ਮਿੰਨਤ ਕਰਨ ਦੀ ਲੋੜ ਹੀ ਨਹੀਂ ਸੀਗੀ।
ਬਹੁਤ ਸਹਾਰਾ ਹੁੰਦਾ ਭਰਾਵਾਂ ਦਾ।
ਬਹੁਤ ਸਾਰਾ।
ਘਰ ਦਾ ਗੁਜ਼ਾਰਾ ਹੋ ਜਾਂਦਾ ਇੰਨੇ 'ਚ?
ਹੁੰਦਾ ਤਾਂ ਨਹੀਂ ਹੈ ਸਰ, ਤੁਹਾਨੂੰ ਪਤਾ ਹੀ ਹੈ ਮਹਿੰਗਾਈ ਬਹੁਤ ਆ। ਮਹਿੰਗਾਈ ਇੰਨੀ ਆ ਕਿ 500 ਵੀ ਆਵੇ, ਉਹ ਵੀ ਘੱਟ ਹੋ ਜਾਂਦਾ ਹੈ। ਤੇ ਫਿਰ ਤੁਸੀਂ ਸਿਆਣੇ ਹੋ, 250 ਨਾਲ ਕਿੱਥੇ ਹੁੰਦਾ ਹੈ? ਪਰ ਲਾਉਣਾ ਪੈਂਦਾ ਹੈ ਵੀ ਸੋਚਣਾ ਪੈਂਦਾ ਵੀ ਜੇ ਅਸੀਂ ਕੱਲ੍ਹ ਨੂੰ ਵਰਤਣਾ ਵੀ ਹੈ ਕਿਤੇ ਹੋਰ ਵੀ, ਉਹਦੇ ਚ ਬਚਾਉਣਾ ਵੀ ਪੈਂਦਾ ਹੈ। 250 ਵਿੱਚੋਂ, 300 ਵਿੱਚੋਂ ਬਚਾਉਣਾ ਵੀ ਪੈਂਦਾ ਵੀ ਆਪਦਾ ਕੋਈ ਪਤਾ ਨਹੀਂ ਲੱਗਦਾ ਐਮਰਜੈਂਸੀ ਕਦੋਂ ਹੋ ਜਾਣੀ ਆ, ਵੀ ਕਿਸ ਤਰ੍ਹਾਂ ਲੋੜ ਪੈ ਜਾਣੀ ਆ, ਤੇ ਉਹਦੇ ਵਿੱਚੋਂ ਬੱਚਤ ਵੀ ਕਰਨੀ ਪੈਂਦੀ ਆ, ਉਹਦੇ ਵਿੱਚੋਂ ਖਰਚਾ ਵੀ ਲਾਉਣਾ ਪੈਂਦਾ। ਏਦਾਂ ਫਿਰ ਜ਼ਿਆਦਾ ਨਹੀਂ, ਫਿਰ ਥੋੜਾ ਲਿਆ ਕੇ ਸਮਾਨ ਤੇ ਗੁਜ਼ਾਰਾ ਤਾਂ ਕਰਨਾ ਹੀ ਪੈਂਦਾ।
ਯਾਨੀ ਕਿ ਜ਼ਿੰਦਗੀ ਦੇ ਸਾਰੇ ਸੁਪਨੇ ਜਿਹੜੇ ਆ ਉਹ ਮਾਰ ਲਏ।
ਹਾਂਜੀ ਸਰ।
ਮੰਗ ਕੀ ਕਰਦੇ ਹੋ?
ਮੰਗ ਸਰ, ਸਰਕਾਰਾਂ ਨੇ ਵੀ ਨਹੀਂ ਸੁਣਨਾ। ਜਦੋਂ ਉਹਨਾਂ ਨੂੰ ਇੰਨਾ ਜੋ ਸਰਪੰਚ ਨਹੀਂ ਸੁਣਦੇ ਤੇ ਸਰਕਾਰ ਕੀ ਸੁਣੂਗੀ? ਸਰਕਾਰਾਂ ਨੂੰ ਵੀ ਕੋਈ ਮਤਲਬ ਨਹੀਂ ਹੁੰਦਾ। ਸਰਕਾਰ ਉਹਨਾਂ ਚਿਰ ਸਰਕਾਰਾਂ ਨੂੰ ਹੁੰਦਾ ਵੀ ਚੱਲ ਜਿੰਨਾ ਚਿਰ ਸਾਨੂੰ ਉਹਨਾਂ ਨੂੰ ਲੋੜ ਹੁੰਦੀ ਹੈ, ਉਹਨਾਂ ਚਿਰ ਉਹਨਾਂ ਨੂੰ ਸਾਰੇ ਚੰਗੇ ਲੱਗਦੇ ਆ। ਫਿਰ ਕੋਈ ਨਹੀਂ ਪੁੱਛਦਾ। ਜਦੋਂ ਉਹ ਬਣ ਜਾਂਦੇ ਨੇ, ਕਿਸੇ ਨੂੰ ਵੀ ਨਹੀਂ ਹੁੰਦਾ ਵੀ ਜੋ ਮਰੀ ਜਾਣ, ਖਪੀ ਜਾਣ, ਕਿਸੇ ਨੂੰ ਕੀ ਆ, ਉਹਨਾਂ ਨੂੰ ਵੀ ਕੋਈ ਮਤਲਬ ਨਹੀਂ ਹੁੰਦਾ ਵੀ ਬਸ ਸਾਨੂੰ ਉਹਨਾਂ ਚਿਰ ਲੋੜ ਆ ਉਹਨਾਂ ਨੂੰ ਵੀ ਜਦੋਂ ਤੱਕ ਉਹਨਾਂ ਨੂੰ ਜਿੱਤਣਾ ਜਾਂ ਕੁਛ ਨਾ। ਜਦੋਂ ਉਹ ਬਣ ਗਏ, ਉਹ ਕੋਈ ਵੀ ਨਹੀਂ ਕਿਸੇ ਦੀ ਗਰੀਬੀ ਨਾਲ ਨਹੀਂ ਉਹਨਾਂ ਨੂੰ ਮਤਲਬ ਹੁੰਦਾ ਨਾ, ਜੋ ਮਰਜ਼ੀ ਕੋਈ ਗੁਜ਼ਾਰਾ ਕਰੀ ਜਾਵੇ। ਉੱਤੋਂ ਮਹਿੰਗਾਈ ਇੰਨੀ ਆ, ਕੀ ਕਰ ਸਕਦੇ? ਸਰਕਾਰਾਂ ਤਾਂ ਸੁਣਨਾ ਹੀ ਉਹਨਾਂ ਬੰਦ ਕੀਤਾ ਹੋਇਆ ਨਾ, ਜਿਵੇਂ ਕਿ ਸਾਡੇ ਵਾਰੀ ਤਾਂ ਬੰਦ ਕੀਤਾ, ਹੋਰਾਂ ਦਾ ਤਾਂ ਪਤਾ ਨਹੀਂ ਸੁਣਦੇ ਹੋਣਗੇ, ਪਰ ਸਾਡੇ ਕਿਸੇ ਨੇ ਵੀ ਨਹੀਂ ਸੁਣੀ। ਅਸੀਂ ਕਿੱਦਾਂ ਕਹਿ ਦਈਏ ਵੀ ਸਾਡੀ ਸਰਕਾਰ ਸੁਣਦੀ ਹੈ? ਸਾਡੀ ਤਾਂ ਸਰਪੰਚ ਨੇ ਨਹੀਂ ਸੁਣੀ, ਸਰਕਾਰ ਕਿੱਥੋਂ ਸੁਣੂਗੀ?
ਬਹੁਤ ਸਮਾਜ ਸੇਵੀ ਵੀਰ ਹੈਗੇ ਆ ਜਿਹੜੇ ਸਮਾਜ ਸੇਵਾ ਕਰਦੇ ਆ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀ ਉਹ ਸਾਡੀ ਸੁਣ ਲੈਣ। ਸਰਕਾਰਾਂ ਨੇ ਤਾਂ ਕੰਨ ਬੰਦ ਕੀਤੇ ਹੋਏ ਨੇ ਨਾ, ਉਹਨਾਂ ਨੂੰ ਸਾਡੀ ਅਪੀਲ ਵੀ ਨਹੀਂ ਸੁਣਨੀ। ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਭਰਾ ਦਾ ਬਸ ਘਰ ਹੀ ਬਣ ਜੇ, ਹੋਰ ਕੋਈ ਸਿਸਟਮ ਨਹੀਂ ਸਾਨੂੰ ਚਾਹੀਦਾ। NRI ਵੀਰ ਜੋ ਵੀ ਕੋਈ ਵੀ ਹੈਲਪ ਕਰ ਦਿਓ, ਇੱਕ ਮੇਰੇ ਸਿਰਫ ਭਰਾ ਦੀ ਬਾਂਹ ਫੜ ਲਓ, ਹੈਲਪ ਕਰ ਦਿਓ ਉਹਦੀ ਇੰਨੀ ਕੁ ਵੀ ਉਹਦੇ ਬਸ ਸਿਰ ਤੇ ਛੱਤ ਹੋਵੇ, ਜੋ ਆਪਦਾ ਬਾਕੀ ਉਹ ਆਪਦਾ ਜ਼ਿਆਦਾ ਨਹੀਂ, ਥੋੜਾ ਬਾਲਾ ਗੁਜ਼ਾਰਾ ਕਰੀ ਜਾਏਗਾ, ਬਸ ਛੱਤ ਉਹਦੇ ਸਿਰ ਤੇ ਹੋਵੇ। ਇਸ ਛੱਤ ਦਾ ਵੀ ਪਤਾ ਨਹੀਂ ਕਦੋਂ ਹੀ ਡਿੱਗ ਜਾਣੀ ਹੈ। ਤੇ ਬਸ ਇੰਨੀ ਅਪੀਲ ਆ ਕਿ ਉਹ ਛੱਤ ਉਹਦੀ ਪੈ ਜਾਵੇ ਤੇ ਉਹ ਬਸ ਆਪਦਾ ਜੋ ਖਰਚਾ ਵਰਚਾ ਤੋਰ ਲੈਂਦਾ ਹੈ, ਬਸ ਉਹਦੀ ਛੱਤ ਪੈ ਜੇ। ਤੇ ਇਹ ਹੀ ਸਾਰੇ ਜਿੰਨੇ ਵੀ ਹੈਲਪ ਕਰਦੇ ਆ, ਉਹਨਾਂ ਨੂੰ ਇਹ ਹੀ ਹੱਥ ਜੋੜ ਕੇ ਰਿਕੁਐਸਟ ਆ ਕਿ ਮੇਰੇ ਭਰਾ ਦਾ ਜ਼ਿਆਦਾ ਨਹੀਂ, ਕਮਰਾ ਹੀ ਪਵਾ ਦੇਣ, ਹੋਰ ਕੁਝ ਵੀ ਨਹੀਂ ਚਾਹੀਦਾ।
ਤਾਂ ਇਹ ਉਹ ਭੈਣ ਸੀਗੀ ਜਿਹੜੀ ਇੱਕ ਭਰਾ ਲਈ ਹੱਥ ਜੋੜ-ਜੋੜ ਮਿੰਨਤਾਂ ਤਰਲੇ ਕਰ ਰਹੀ ਆ ਕਿ ਉਸਦੇ ਭਰਾ ਦੀ ਜਿਹੜੀ ਮਦਦ ਆ ਉਹ ਕੀਤੀ ਜਾਵੇ। ਤਾਂ ਭੈਣ ਵਿਚਾਰੀ ਭਾਵੁਕ ਹੋ ਗਈ, ਅੱਖਾਂ ਵਿੱਚ ਹੰਝੂ ਜਿਹੜੇ ਆ ਉਹ ਨਿਕਲ ਆਏ। ਕਹਿੰਦੀ ਮੈਨੂੰ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈਗੀ, ਨਾ ਹੀ ਸਰਕਾਰਾਂ ਨੇ ਹੁਣ ਤੱਕ ਕੋਈ ਮਦਦ ਕੀਤੀ ਹੈ ਤੇ ਨਾ ਹੀ ਉਸ ਨੂੰ ਉਮੀਦ ਹੈ। NRI ਵੀਰਾਂ ਅੱਗੇ ਮਦਦ ਦੀ ਗੁਹਾਰ ਜਿਹੜੀ ਹੈ ਉਹ ਲਗਾਈ ਜਾ ਰਹੀ ਹੈ। ਸਮਾਜ ਸੇਵੀ ਵੀਰਾਂ ਅੱਗੇ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਕੁਛ ਨਹੀਂ ਚਾਹੀਦਾ, ਸਿਰਫ ਤੇ ਸਿਰਫ ਉਸਦੇ ਭਰਾ ਨੂੰ ਇੱਕ ਮਕਾਨ ਜਿਹੜਾ ਉਹ ਬਣਾ ਕੇ ਦਿੱਤਾ ਜਾਵੇ ਤਾਂ ਕਿ ਉਸਦੇ ਸਿਰ ਤੇ ਛੱਤ ਜਿਹੜੀ ਆ ਉਹ ਆ ਸਕੇ। ਤਾਂ ਇੱਕ ਵਾਰੀ ਤਸਵੀਰ ਤੁਹਾਨੂੰ ਮੁੜ ਦਿਖਾ ਦਿੰਦੇ ਹਾਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਮਕਾਨ ਆ ਜਿਹੜਾ ਮੀਂਹ ਦੇ ਕਾਰਨ ਡਿੱਗ ਗਿਆ ਸੀਗਾ। ਤਾਂ ਇਸ ਨੂੰ ਦੁਬਾਰਾ ਪਾਉਣ ਲਈ ਜਿਹੜੀ ਮਦਦ ਦੀ ਗੁਹਾਰ ਆ ਉਹ ਲਗਾਈ ਜਾ ਰਹੀ ਆ। ਤਾਂ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ ਤਾਂ ਪਰਿਵਾਰ ਨੇ ਦੱਸਿਆ ਕਿ ਘਰ ਦਾ ਗੁਜ਼ਾਰਾ ਜਿਹੜਾ ਉਹ ਬੜੀ ਮੁਸ਼ਕਲ ਨਾਲ ਚੱਲ ਰਿਹਾ। ਦੋਨੋਂ ਪਤੀ ਪਤਨੀ ਜਿਹੜੇ ਆ ਉਹ ਅਪਾਹਜ ਆ, ਕੰਮ ਕਾਰ ਜਿਹੜਾ ਕਰਨਾ ਬੜਾ ਮੁਸ਼ਕਲ ਹੋਇਆ ਪਿਆ। ਤਾਂ ਪੂਰੇ ਪਰਿਵਾਰ ਵੱਲੋਂ ਹੀ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ। ਅਸੀਂ ਵੀਡੀਓ ਵਿੱਚ ਇਸ ਪਰਿਵਾਰ ਦਾ ਕੰਟੈਕਟ ਨੰਬਰ ਅਤੇ ਅਕਾਊਂਟ ਨੰਬਰ ਜਿਹੜਾ ਉਹ ਵੀ ਦਿੱਤਾ ਹੋਇਆ। ਅਗਰ ਕੋਈ ਵੀ ਵੀਰ, ਕੋਈ ਸਮਾਜ ਸੇਵੀ ਵੀਰ, ਕੋਈ NRI ਵੀਰ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਤਾਂ ਸਿੱਧਾ ਇਸ ਪਰਿਵਾਰ ਨਾਲ ਸੰਪਰਕ ਜਿਹੜਾ ਉਹ ਕਰ ਸਕਦਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Surkhab TV।